ਪਾ
ਜਦੋਂ ਅਸੀਂ ਘਰ ਨਹੀਂ ਨਾ ਹੁੰਦੇ, ਸਾਡੇ ਪਾਰਸਲ ਇੱਥੋਂ ਮਿਲਦੇ ਆ।
ਮੈਟ ਦੇ ਥੱਲੋਂ।
ਥੱਲਿਓਂ।
ਹੁਣ ਇਹ ਇਹਨੇ ਚੁੱਕ ਕੇ ਲੈ ਜਾਣਾ।
ਇਹ ਹੋਰ ਵੀ ਪਾਰਸਲ ਆ, ਪਰ ਇਹ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਰੱਖ ਕੇ ਜਾਂਦੇ ਤੇ ਆਜੋ ਇਕੱਠੇ ਖੋਲਦੇ। ਨਾਲ ਤੁਹਾਨੂੰ ਵੈਸੇ ਮੇਰੇ ਸੂਟ ਬੜੇ ਪਸੰਦ ਆਉਂਦੇ ਆ ਨਾ ਕਈਆਂ ਨੂੰ, ਚਲੋ ਸਾਰਿਆਂ ਨੂੰ ਨਹੀਂ, ਤੇ ਮੈਂ ਇਸੇ ਕਰਕੇ ਮੰਗਾਏ ਸੀ। ਮੈਂ ਤੁਹਾਨੂੰ ਦੱਸ ਦੂੰਗੀ ਕਿ ਮੈਂ ਨਾਇਕਾ ਤੋਂ ਮੰਗਾਏ ਸੀ। ਤੇ ਸਭ ਤੋਂ ਪਹਿਲਾਂ ਖੋਲਦੇ ਆ ਵੀ ਮੈਂ ਮਤਲਬ ਐਪ ਡਾਊਨਲੋਡ ਕੀਤੀ ਸੀ ਤੇ ਉੱਥੋਂ ਮੈਂ ਸੂਟ ਮੰਗਾਇਆ ਵਾ। ਤੇ ਹੁਣ ਵੇਖਦੇ ਹਾਂ ਵੀ ਕਿੱਦਾਂ ਦਾ। ਉਹਦੇ 'ਚ ਥੋੜਾ ਜਿਹਾ ਰੰਗ ਫਿੱਕਾ ਲੱਗਣ ਡਿਆ ਸੀ, ਇੱਥੇ ਗੂੜਾ ਆ, ਪਰ ਕੋਈ ਗੱਲ ਨਹੀਂ, ਪ੍ਰਭ ਮੈਨੂੰ ਕਹਿੰਦੇ ਹੁੰਦੇ ਥੋੜੇ ਜਿਹੇ ਗੂੜੇ ਸੂਟ ਵੀ ਪਾਇਆ ਕਰ। ਵੇਖਦੇ ਆ ਕਿੱਦਾਂ ਦਾ ਨਿਕਲਦਾ ਹੈ। ਫਿਲਹਾਲ ਤੇ ਫਰੰਟ ਲੁੱਕ ਇਹਦੀ ਆ ਹੈ, ਬਾਕੀ ਖੋਲ ਕੇ ਵੇਖਦੇ ਆ। ਚੰਗਾ ਚੰਗਾ ਹੀ ਨਿਕਲੇ। ਚੁੰਨੀ ਇਹਦੀ ਆ ਹੈ। ਪਹਿਲਾਂ ਸਭ ਤੋਂ ਮੈਂ ਕਿਹਾ ਚੁੰਨੀ ਖੋਲ ਕੇ ਵੇਖ ਲਈਏ। ਨਹੀਂ, ਵਧੀਆ ਆ ਯਾਰ, ਭਾਵੇਂ ਸੂਟ ਦਿੰਦੇ ਆ ਪਰ ਕੱਪੜਾ ਵੀ ਸਹੀ ਹੁੰਦਾ ਹੈ। ਠੀਕ ਹੈ, ਸੂਟ ਦਾ ਤੁਹਾਨੂੰ ਰੇਟ ਵੀ ਮੈਂ ਦੱਸ ਦਿੰਨੀ ਆ। ਇੰਨਾ ਇੰਨਾ ਵੀ ਨਹੀਂ ਹੈਗਾ ਵੀ ਮਤਲਬ ਜੇ ਕਹੀਏ ਵੀ ਜ਼ਿਆਦਾ ਹੀ ਆ। ਆ ਇਹਦਾ ਪਲਾਜ਼ੋ ਬਣਿਆ ਸਿੰਪਲ, ਠੀਕ ਆ। ਤੇ ਆ ਹੈਗਾ ਹੈ ਕਮੀਜ਼, ਤੇ ਕੱਪੜਾ ਮਤਲਬ ਬਹੁਤ ਸੌਫਟ ਜਿਹਾ ਹੈ ਤੇ ਵਧੀਆ ਕੱਪੜਾ ਹੈ। ਆ ਇਹਦਾ, ਠੀਕ ਆ, ਸੋਹਣਾ ਹੈ। ਪਰ ਇੱਕ ਮਿੰਟ ਯਾਰ, ਇਹਨਾਂ ਨੇ ਇਹਦੇ ਵਿੱਚ ਤੇ ਬਾਹਾਂ ਤੇ ਵੀ ਕਢਾਈ ਦਿੱਤੀ ਸੀ ਤੇ ਇੱਕ ਕਹਿੰਦੇ ਡਰਾਈ ਕਲੀਨ ਕਰਾਉਣਾ, ਓਨਲੀ ਡਰਾਈ ਕਲੀਨ। ਹੁਣ ਇਹਦੇ ਨਾਲ ਏਅਰਿੰਗ ਕਿਹੜੇ ਜੱਚਣਗੇ ਭਈ? ਏਅਰਿੰਗ ਵੀ ਆਪਾਂ ਲਏ ਆ ਤੇ ਇੱਕ ਇਹਦੇ ਨਾਲ ਵੇਖ, ਇੱਕ ਇਹਦੇ ਨਾਲ ਲਏ ਆ ਆ ਏਅਰਿੰਗ, ਠੀਕ ਆ। ਇਹੀ ਮੈਨੂੰ ਲੱਗਦਾ ਜੱਚਣਗੇ, ਆ ਤੇ ਨਹੀਂ ਜੱਚਣੇ। ਵੈਸੇ ਦੋਵਾਂ ਚੋਂ ਜਿਹੜਾ ਮਰਜ਼ੀ ਪਾਇਆ ਜੱਚ ਹੀ ਜਾਣਾ ਆ, ਪਰ ਸਹੀ ਗੱਲ ਆ, ਦੋਵੇਂ ਏਅਰਿੰਗ ਬਹੁਤ ਸੋਹਣੇ ਆ। ਤੁਹਾਨੂੰ ਕਿੱਦਾਂ ਦੇ ਲੱਗੇ ਜਰੂਰ ਦੱਸਿਓ। ਤੇ ਹੁਣ ਆ ਜਾਈਏ ਇਹ, ਓਏ ਹੋਏ, ਡਿੱਗ ਨਾ ਜਾਵੇ। ਆ ਵੇਖੋ, ਮੈਨੂੰ ਪਰਲ ਵਾਲੀਆਂ ਚੀਜ਼ਾਂ ਇੰਨੀਆਂ ਕੁ ਜ਼ਿਆਦੀਆਂ ਪਸੰਦ ਆ ਗਈਆਂ, ਮੈਂ ਕਿਹਾ ਏਅਰਿੰਗ ਵੀ ਮੈਂ ਪਰਲ ਵਾਲੇ ਹੀ ਲੈ ਲਏ ਹੁਣ। ਤੇ ਆ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਵਾ ਵੀ ਕਹਿੰਦੇ ਵੀ ਰਮਨ ਬਿੰਦੀਆਂ ਨਹੀਂ ਲਾਉਂਦੇ ਤੁਸੀਂ ਤੇ ਲਓ। ਤਿੰਨ ਜੋੜੇ ਬਿੰਦੀਆਂ ਦੇ ਲੈ ਲਏ ਤੇ ਇੱਕ ਆਪਾਂ ਏਅਰਿੰਗ ਤੁਹਾਨੂੰ ਮੈਂ ਪਹਿਲਾਂ ਹੀ ਵਿਖਾਈ ਸੀ ਵੀ ਆ ਮੈਂ ਏਅਰਿੰਗ ਲੈ ਲਈ। ਤੇ ਇਹਨਾਂ ਚੀਜ਼ਾਂ ਨੂੰ ਹੁਣ ਆਪਾਂ ਸਾਈਡ ਤੇ ਕਰ ਦਈਏ। ਹੁਣ ਆ ਪਹਿਲਾਂ ਮੈਂ ਸੂਟ ਹੀ ਦਿਖਾਉਂਗੀ। ਵੈਸੇ ਆ ਵੀ ਇੱਕ ਚੀਜ਼ ਹੈਗੀ ਆ, ਆਪਣੇ ਮਤਲਬ ਦੀਆਂ ਥੋੜੀਆਂ ਜਿਹੀਆਂ ਸਕਿਨ ਦੀਆਂ ਚੀਜ਼ਾਂ। ਤੇ ਆਹ ਸੂਟ ਮੈਂ ਸਵਾ ਲਏ ਸੀ ਜਿਹੜੇ ਮੈਂ ਸੂਰਤ ਤੋਂ ਲੈ ਕੇ ਆਏ। ਤੇ ਸੂਟ ਕਿੱਦਾਂ ਸਵਾਇਆ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਸੂਟ ਲੈ ਲਿਆ ਕਰੋ, ਸਵਾਇਆ ਆਪਣੀ ਮਰਜ਼ੀ ਨਾਲ ਕਰੋ ਕਿ ਤੁਹਾਨੂੰ ਇਹ ਨਾ ਪੁੱਛਣਾ ਪਵੇ ਵੀ ਕਿੱਥੋਂ ਲਿਆ, ਡਿਜ਼ਾਈਨ ਹੀ ਇਦਾਂ ਦਾ ਕਰਾ ਲਓ। ਆਹ ਵੇਖੋ, ਆਹ ਸਿੰਪਲ ਹੀ ਇਹਨਾਂ ਦੀਆਂ ਬਾਹਾਂ ਮੈਂ ਇਦਾਂ ਡਿਜ਼ਾਈਨ ਮਤਲਬ ਕਰਵਾ ਲਈਆਂ, ਠੀਕ ਆ। ਤੇ ਬਾਕੀ ਆ ਇੱਥੇ ਲੈਸ ਲਵਾ ਕੇ ਤੇ ਇਹਨੂੰ ਬੜਾ ਵਧੀਆ ਜਿਹਾ ਬਣਾ ਲਿਆ।
ਮੈਂ ਕਿਹਾ ਨਹੀਂ, ਇੱਕ ਛੋਟੀ ਤੇ ਇੱਕ ਵੱਡੀ ਬਣਾਤੀ, ਠੀਕ ਆ। ਤੇ ਇਹਦਾ ਪਲਾਜ਼ੋ ਮੈਂ ਥੋੜਾ ਜਿਹਾ ਕਰਵਾਇਆ ਵਾ ਏਦਾਂ, ਮਤਲਬ ਵਧੀਆ ਜਿਹਾ ਲੱਗਦਾ ਹੈ ਵੀ, ਤੇ ਆਪਣੇ ਹਿਸਾਬ ਨਾਲ ਤੁਸੀਂ ਜਿੱਦਾਂ ਮਰਜ਼ੀ ਆਪਣੇ ਕੱਪੜਿਆਂ ਨੂੰ ਡਿਜ਼ਾਈਨ ਕਰਾ ਸਕਦੇ। ਤੇ ਇੱਕ ਸੂਟ ਪਤਾ ਜਿਹੜਾ ਮੈਂ ਮਹਾਰਾਸ਼ਟਰ ਤੋਂ ਲੈ ਗਈ ਆ, ਆਹ ਇਦਾਂ ਦਾ ਬਣਵਾਇਆ ਜੀ। ਇਹ ਵੀ ਬਣਵਾ ਲਿਆ। ਇਹਦੇ ਇੱਥੇ ਸਾਰੀ ਲੈਸ ਇਦਾਂ ਆਹ ਵਾਲੀ ਲਵਾ ਲਈ ਤੇ ਆਹ ਲੈਸ ਬਹੁਤ ਜ਼ਿਆਦਾ ਸੋਹਣੀ ਲੱਗਣ ਦੀ ਹੈ। ਇਹ ਆਹ ਆਹ ਵਾਲੀ ਲੈਸ, ਠੀਕ ਆ। ਬਾਕੀ ਬਾਹਾਂ ਇਹਦੀਆਂ ਖੁੱਲੀਆਂ ਹੋਈਆਂ ਬਣੀਆਂ ਸਿੰਪਲ, ਠੀਕ ਆ। ਆਵੇ ਬਾਹਾਂ ਇਹਦੀਆਂ ਸਿੰਪਲ ਬਣੀਆਂ ਤੇ ਵੈਸੇ ਵੀ ਸੂਟ ਇਹ ਸਿੰਪਲ ਹੀ, ਇਹ ਕਢਾਈ ਪਹਿਲਾਂ ਹੀ ਵਾਹਵਾ ਹੋਈ ਸੀ ਇਹਦੇ ਤੇ, ਪਾਕਿਸਤਾਨੀ ਜਿਹਾ ਸੂਟ ਆ ਇਹ। ਬਸ ਇਹਦੀਆਂ ਜਿਹੜੀ ਆ ਲੈਸ ਜੀ ਲਵਾ ਲਈ ਮੈਂ ਤੇ ਵਧੀਆ ਜਿਹਾ ਬਣਵਾ ਲਿਆ। ਇਹਦਾ ਪਲਾਜ਼ੋ ਸਿੰਪਲ ਹੀ ਆ, ਬਸ ਆ ਕੱਟ ਜਿਹਾ ਲੱਗਾ ਇੱਕ ਬਸ, ਬਾਕੀ ਸਿੰਪਲ ਬਣਾਇਆ ਇਹਦਾ ਪਲਾਜ਼ੋ। ਹਾਂਜੀ, ਤੇ ਤੁਸੀਂ ਹੁਣ ਮਾਸਕ ਦਾ ਪੁੱਛਦੇ ਰਹਿੰਦੇ ਤੇ ਆ ਵੇਖ ਲਓ, ਡੇਲੀ ਵੇਅਰ ਮਾਸਕ। ਐ ਮੈਂ ਤਿੰਨ ਲੈ ਕੇ ਆਈ ਹਾਂ। ਪਪਾਏ ਪਪੀਤੇ ਵਾਲਾ ਮੈਂ ਲਾ ਲਿਆ, ਇੱਕ ਮੈਂ ਲੈ ਕੇ ਆਈ ਹਾਂ ਐਲੋਵੀਰਾ ਵਾਲਾ, ਐਲੋਵੀਰਾ ਵੀ ਫੇਸ ਤੇ ਬਹੁਤ ਜ਼ਰੂਰੀ ਆ। ਇੱਕ ਮੈਂ ਲੈ ਕੇ ਆਈ ਹਾਂ ਬੇਰੀਜ਼ ਵਾਲਾ। ਤੁਸੀਂ ਮਤਲਬ ਇਹ ਕੋਈ ਵੀ ਮਾਸਕ ਆਪਣੇ ਮੂੰਹ ਤੇ ਲਾ ਸਕਦੇ, ਪਰ ਇਹਨਾਂ ਦਾ ਇਹ ਫਾਇਦਾ ਵਾ ਕਿ ਤੁਸੀਂ ਜਦੋਂ ਮੂੰਹ ਤੇ ਲਾ ਦਿੰਦੇ ਜੇ, ਲਾ ਲੈਂਦੇ, ਤੁਹਾਡਾ ਮਿੱਟੀ ਘੱਟਾ ਜੋ ਸਾਰਾ ਹੈਗਾ ਇਹਦੇ ਨਾਲ ਨਿਕਲ ਜਾਂਦਾ ਤੇ ਉਦੋਂ ਉਦੋਂ ਥੋੜੀ ਸਕਿਨ ਬ੍ਰਾਈਟਨਿੰਗ ਜੀ ਹੋ ਜਾਂਦੀ। ਪਰ ਜੇ ਕੋਈ ਇਹ ਪਰਮਾਨੈਂਟ ਨਹੀਂ ਹੈਗਾ, ਮੰਨ ਲਓ ਜੇ ਤੁਸੀਂ ਕਿਤੇ ਜਾਣਾ ਵਾ ਤੇ ਰਾਤ ਨੂੰ ਲਾ ਲਓ, ਫੇਸ ਕਲੀਨ ਜਿਹਾ ਹੋ ਜਾਂਦਾ, ਸਵੇਰੇ ਮੇਕਅਪ ਮੁਕਅਪ ਕਰੋ, ਐਂ ਬੜਾ ਵਧੀਆ ਰਹਿੰਦਾ ਹੈ। ਇਹ ਹਿਸਾਬ ਕਿਤਾਬ ਹੈ। ਉਹ ਤੋਂ ਬਾਅਦ ਆ ਜਾਈਏ ਵੀ ਆਹ ਇੱਕ ਮਾਸਕ ਆ ਜਿਹਦੇ ਨਾਲ ਇਹ ਤੁਹਾਡੀ ਸਕਿਨ ਦੀ ਟੈਨ, ਉਹ ਸਕਿਨ ਦੀ। ਹਾਂਜੀ, ਆ ਹੈਗਾ ਵਾ D10 pack, ਠੀਕ ਆ, ਵੈਲ ਅਰੋਮਾ ਦਾ। ਇਹ ਹੁੰਦਾ ਹੈ ਕਿ ਤੁਸੀਂ ਮਤਲਬ ਆਇਆ ਜੀ 600 ਰੁਪਈਏ ਦਾ। ਇਹ ਹੁੰਦਾ ਹੈ ਕਿ ਤੁਸੀਂ ਆਪਣੇ ਬਾਹਾਂ ਬੂਹਾਂ ਤੇ ਲਾ ਸਕਦੇ ਜੇ, ਹਨਾ, ਲੱਤਾਂ ਲੁੱਤਾਂ ਤੇ, ਪੈਰਾਂ ਪੂਰਾਂ ਤੇ, ਜਿੱਦਾਂ ਲਾ ਲੂ ਕੇ ਆਪਣੀ ਜਿਹੜੀ ਟੈਨ ਆ ਉਹਨੂੰ ਰਿਮੂਵ ਕਰ ਸਕਦੇ। ਜਿਸ ਤਰ੍ਹਾਂ ਉਹ ਬਾਹਰ ਅੰਦਰ ਜਾਈਦਾ ਹੋ ਜਾਂਦਾ ਨਾ ਕਾਲਾਪਨ ਜਿਹਾ, ਇਹ ਲਾਈਦਾ ਵਾ ਤੇ ਲਾ ਕੇ ਇਹਦੇ ਤੇ ਸਾਰਾ ਇਨਫੋਰਮੇਸ਼ਨ ਦਿੱਤੀ ਹੈ, ਕਿੱਦਾਂ ਲਾਉਣਾ, ਕੀ ਕਰਨਾ, ਕਿੰਨਾ ਟਾਈਮ ਲਾਉਣਾ, ਸਾਰਾ ਕੁਝ ਦਿੱਤਾ ਹੈ, ਬਸ ਤੁਸੀਂ ਮੰਗਾਉਣਾ ਹੀ ਆ। ਤੇ ਇਹ ਅਸੀਂ ਮੰਗਾਇਆ ਵਾ Amazon ਤੋਂ। ਇਹ ਤੁਸੀਂ ਮੰਗਵਾ ਕੇ ਸਾਰਾ ਕਰ ਸਕਦੇ। ਤੇ ਦੋ ਸੂਟਾਂ ਦੀ ਸਵਾਈ ਮੈਂ 3000 ਦਿੱਤੀ ਜੇ, ਤੇ ਮੈਂ ਇਹ ਫੈਸਲਾ ਲਿਆ ਹੈ ਕਿ ਮੈਂ ਨਹੀਂ ਸੂਟ ਸਵਾਇਆ ਕਰਨੇ, ਮੈਂ ਆਪਣੇ ਰੈਡੀਮੇਡ ਹੀ ਲੈ ਲਿਆ ਕਰੂੰਗੀ, ਕਿਉਂਕਿ ਆਹ ਜਿਹੜਾ ਮੇਰਾ ਸੂਟ ਆਇਆ ਵਾ ਇਹ 1705 ਰੁਪਈਏ ਦਾ, 1700 ਦਾ ਆਇਆ ਵਾ, ਤੇ ਇਹਦੇ ਨਾਲੋਂ ਚੰਗਾ ਮੈਂ ਇਦਾਂ ਦੇ ਸੂਟ ਲੈ ਕੇ ਪਾ ਲਾਂ। ਮੈਨੂੰ ਬਹੁਤ ਵਧੀਆ 1500 ਰੁਪਈਆ ਇੱਕ ਸੂਟ ਦੀ ਸਵਾਈ ਦੇਣ ਨਾਲੋਂ ਚੰਗਾ ਹੈ ਕਿ ਮੈਨੂੰ ਪੂਰਾ ਸੂਟ ਮਿਲਣ ਡਿਆ ਹੋਰ 200 ਰੁਪਈਆ ਪਾ ਕੇ। ਤੇ ਬਾਕੀ ਆਹ ਸੂਟ ਦੱਸ ਹੀ ਦਿੱਤਾ, ਤੇ ਉਹ ਏਅਰਿੰਗ ਜਿਹੜੇ ਸੀ ਉਹ 150 150 ਦੇ, 100 100 ਦੇ ਆਏ, ਕੋਈ ਮਹਿੰਗੇ ਏਅਰਿੰਗ ਨਹੀਂ ਹੈਗੇ, ਤੁਸੀਂ ਪਾ ਕੇ ਆਰਾਮ ਨਾਲ ਆਪਣਾ ਕਰ ਸਕਦੇ ਜੇ।
ਆ ਬਿੰਦੀਆਂ ਮਲਟੀ ਸ਼ੇਡ ਮੈਂ ਸੂਟਾਂ ਨਾਲ ਦੀਆਂ ਲੈ ਲਈਆਂ, ਜੇ ਕਿਤੇ ਮੇਰਾ ਦਿਲ ਕੀਤਾ ਤੇ ਮੈਂ ਲਾ ਲੂੰਗੀ। ਤੇ ਕਿੱਦਾਂ ਦਾ ਲੱਗਾ ਸਾਰੇ ਏਅਰਿੰਗ ਸੂਟ? ਆ ਸੱਚ ਤੁਹਾਨੂੰ ਕੱਢ ਕੇ ਨਹੀਂ ਨਾ ਵਿਖਾਏ। ਤੇ ਆ ਵੇਖੋ, ਵੈਸੇ ਮੇਰੇ ਕੰਨਾਂ 'ਚ ਹਜੇ ਤੱਕ ਕੁਛ ਨਹੀਂ ਨਾ ਪਿਆ। ਲੈ ਮੈਂ ਪਾ ਕੇ ਵਿਖਾ ਦਿੰਨੀ ਆ। ਵੈਸੇ ਮੈਂ ਉੱਥੇ ਨਹੀਂ ਪਾ ਕੇ ਵੇਖੇ ਕਿ ਪਤਾ ਨਹੀਂ ਪਾ ਕੇ ਵੇਖੇ ਸੀ, ਮੈਨੂੰ ਯਾਦ ਜਿਹਾ ਨਹੀਂ ਹੈ। ਉਹ ਇਹਨਾਂ ਦਾ ਵੀ ਮੈਨੂੰ ਹੁਣ ਜੇ ਸ਼ੌਂਕ ਜਾਗ ਗਿਆ ਇਹੋ ਜਿਹੇ ਏਅਰਿੰਗਾਂ ਦਾ, ਕਿਉਂਕਿ ਮੈਂ ਸੂਟ ਉਦਾਂ ਦੇ ਪਾਉਣੇ ਸ਼ੁਰੂ ਕਰਤੇ, ਨਹੀਂ ਤੇ ਮੇਰੇ ਨਾ ਲੌਂਗ ਏਅਰਿੰਗ ਇੰਨੇ ਇੰਨੇ ਜ਼ਿਆਦਾ ਪਏ। ਕਿੱਦਾਂ ਦੇ ਲੱਗੇ? ਸੋਹਣੇ ਲੱਗਣ ਡੇ? ਇੰਨੇ ਮੇਰੇ ਕੋਲ ਏਅਰਿੰਗ ਪਏ ਨਾ ਲੌਂਗ, ਜਿਹੜੇ ਆਪਾਂ ਪਹਿਲਾਂ ਪਾਉਂਦੇ ਹੁੰਦੇ ਹਾਂ ਟਿਕਟੌਕ ਵੇਲੇ, ਟ੍ਰੈਡੀਸ਼ਨਲ ਜੇ ਦੂਸਰੇ ਹਨਾ, ਤੇ ਉਹ ਸੈੱਟ ਸੂਟ ਵਾਹਵਾ ਪਏ, ਤੇ ਉਹ ਹੁਣ ਮੈਂ ਪਾਉਂਦੀ ਨਹੀਂ। ਹੁਣ ਮੈਂ ਇਦਾਂ ਦੇ ਸੂਟ ਜੇ ਜਦੋਂ ਪਾਉਣ ਡੈ ਪਈ ਤੇ ਮਤਲਬ ਇਹਨਾਂ ਨਾਲ ਇਹੋ ਜਿਹੇ ਜ਼ਿਆਦਾ ਜੱਚਦੇ ਨਾ, ਦੂਸਰੇ ਜੱਚਦੇ ਨਹੀਂ, ਤੇ ਮੈਂ ਹੁਣ ਇਹ ਲੈਣੇ ਹੀ, ਮਤਲਬ ਉਹ ਲੈਣੇ ਹੀ ਬੰਦ ਕਰਤੇ। ਨਵੇਂ ਤੋਂ ਨਵੇਂ ਏਅਰਿੰਗ ਮੇਰੇ ਕੋਲ ਇਦਾਂ ਹੀ ਪਏ ਆ। ਤੇ ਆ ਜਿਹੜੇ ਰਬੜ ਬੈਂਡ ਮੈਂ ਕਹਿਣ ਡਈ ਹਾਂ, ਤੇ ਇਹ ਅੱਜ ਕੱਲ ਮੈਂ ਪਰਲ ਬਹੁਤ ਜ਼ਿਆਦਾ ਯੂਜ਼ ਕਰਨ ਡੈ ਪਈ। ਫਿਰ ਮੈਨੂੰ ਦਿਖੇ ਕਿ ਤੇ ਪਰਲਾਂ ਵਾਲੇ ਨਾ ਆਹ ਲੱਗੇ ਸੀ ਤੇ ਮੈਂ ਰਬੜ ਬੈਂਡ, ਤੇ ਮੈਂ ਹਾਂ ਫਿਰ ਇਹੀ ਲੈ ਕੇ ਵਿਖਾਉਣੀ ਆ। ਪਹਿਲਾਂ ਮੈਨੂੰ ਸੋਚਿਆ ਕਿ ਇਹ ਬੁਰਜੀ ਐਵੇਂ ਆਈ ਹੈ, ਪਰ ਕਹਿੰਦੇ ਵੀ ਨਹੀਂ ਮੈਡਮ, ਇਹ ਡਿਜ਼ਾਈਨ ਆ। ਤੇ ਫਿਰ ਮੈਂ ਦੋਨੋਂ ਪਰਲ ਵਾਲੇ ਲਏ, ਥੋੜੇ ਨਿਊਡ ਜੇ ਕਲਰ ਵੀ ਸਾਰਿਆਂ ਨਾਲ ਮੈਂ ਕਿਹਾ ਚੱਲ ਜਾਣਗੇ, ਤੇ ਮੈਨੂੰ ਸੋਹਣੇ ਲੱਗੇ, ਇਸ ਕਰਕੇ ਮੈਂ ਲੈ ਲਏ ਸੀ। ਤੇ ਬਸ ਇੰਨਾ ਕੁ ਸਮਾਨ ਆ ਆਪਾਂ ਕੋਲ।